ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਆਪਣੇ ਮਨ ਦੀ, ਅਚੇਤ ਮਨ ਦੀ। ਸਾਡਾ ਮਨ ਆ ਜਿਹੜਾ, ਇਹ ਬਹੁਤ ਤਰ੍ਹਾਂ ਦੇ ਫੁਰਨੇ ਫੁਰਦਾ ਰਹਿੰਦਾ। ਸਾਡੇ ਅਚੇਤ ਮਨ ਦੇ ਵਜ੍ਹਾ ਦੇ ਨਾਲ ਹੀ ਅਸੀਂ ਜ਼ਿੰਦਗੀ ਦੇ ਵਿੱਚ ਇੱਧਰ ਉੱਧਰ ਭੱਜੇ ਫਿਰਦੇ ਹਾਂ, ਦੌੜੇ ਫਿਰਦੇ ਹਾਂ। ਇੱਕ ਸਮਝ ਲਓ ਕਿ ਜਿਹੜਾ ਸਾਡਾ ਅਚੇਤ ਮਨ ਆ ਨਾ, ਇਹ ਸਾਡੀ ਜਿਹੜੀ ਆਤਮਾ, ਇਹਦਾ ਪਾਵਰ ਹਾਊਸ ਆ, ਸਾਡੀ ਜ਼ਿੰਦਗੀ ਦਾ ਪਾਵਰ ਹਾਊਸ ਆ। ਇਹਦੇ ਹੱਥ ਵਿੱਚ ਬਹੁਤ ਕੁਛ ਆ। ਅਗਰ ਅਸੀਂ ਸਾਡੇ ਅਚੇਤ ਮਨ ਨੂੰ ਚੰਗੇ ਪਾਸੇ ਲਾ ਲਈਏ, ਚੰਗੀ ਸੰਗਤ ਵੱਲ ਚਲੇ ਜਾਈਏ, ਤਾਂ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀਆਂ ਨਾਲ ਭਰ ਜੂਗੀ। ਅਸੀਂ ਪੋਜ਼ੀਟਿਵ ਸਾਈਡ ਜਾਵਾਂਗੇ, ਸਾਨੂੰ ਹਰ ਪਾਸੇ ਖੁਸ਼ੀ ਖੁਸ਼ੀ ਦਿਖੂਗੀ, ਜਿਹਦੇ ਨਾਲ ਕਿ ਸਾਡੀ ਸੋਚ ਹੈ ਜਿਹੜੀ ਉਹ ਵੀ ਚੰਗੀ ਬਣ ਜੂਗੀ। ਇਸ ਤਰ੍ਹਾਂ ਜੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਘਟਨਾਵਾਂ ਨੇ ਜਿਨ੍ਹਾਂ ਤੋਂ ਸਾਨੂੰ ਸਹੀ ਸੇਧ ਮਿਲਦੀ ਆ, ਜ਼ਿੰਦਗੀ ਜਿਉਣ ਦੀ ਚੰਗੀ ਸੇਧ ਮਿਲਦੀ ਆ ਕਿ ਪਰਮਾਤਮਾ ਦਾ, ਬਾਣੀ ਦਾ ਕਿਸੇ ਇਨਸਾਨ ਦੇ ਉੱਤੇ ਕਿੰਨਾ ਅਸਰ ਹੋ ਜਾਂਦਾ, ਬਾਣੀ ਉਸ ਨੂੰ ਕਿਸ ਤਰ੍ਹਾਂ ਨਿਰਮਲ ਕਰ ਦਿੰਦੀ ਹੈ ਕਿਸੇ ਇਨਸਾਨ ਨੂੰ, ਸੋਹਣੀ ਸੰਗਤ, ਚੰਗੀ ਸੰਗਤ ਕਿਸੇ ਇਨਸਾਨ ਨੂੰ ਕਿੰਨੇ ਵਧੀਆ ਰਾਹ 'ਤੇ ਪਾ ਦਿੰਦੀ ਹੈ। ਇਸ ਤਰ੍ਹਾਂ ਜੀ ਇੱਕ ਗੰਗਾ ਰਾਮ ਬ੍ਰਾਹਮਣ ਹੁੰਦਾ, ਉਹ ਬਠਿੰਡੇ ਰਹਿੰਦਾ ਹੁੰਦਾ। ਗੰਗਾ ਰਾਮ ਬ੍ਰਾਹਮਣ ਦਾ ਕੰਮ ਹੁੰਦਾ ਅਨਾਜ ਵੇਚਦਾ, ਬਾਜਰਾ ਵੇਚਦਾ ਹੁੰਦਾ ਉਹ, ਜਿਹਦੇ ਤੋਂ ਉਹਨੂੰ ਚੰਗੀ ਕਮਾਈ ਹੋ ਜਾਂਦੀ ਆ। ਇਸ ਤਰ੍ਹਾਂ ਜੀ ਉਹਦੇ ਨਾ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਆ, ਉਹਨੂੰ ਜਿੱਦਾਂ ਲੋਕਾਂ ਤੋਂ ਸੁਣਨ ਨੂੰ ਮਿਲਦਾ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਸੇ ਧਾਰਮਿਕ ਸਥਾਨ ਦੀ ਜਿਹੜੀ ਉਸਾਰੀ ਹੋ ਰਹੀ ਆ, ਉੱਥੇ ਬਹੁਤ ਸਾਰੇ ਲੋਕੀ ਅੰਮ੍ਰਿਤਸਰ ਸਾਹਿਬ ਜਾ ਕੇ ਵਸ ਗਏ ਨੇ ਅਤੇ ਉੱਥੇ ਬਹੁਤ ਦੁਨੀਆ ਸੇਵਾ ਕਰਦੀ ਆ ਅਤੇ ਉੱਥੇ ਬਹੁਤ ਜ਼ਿਆਦਾ ਅਨਾਜ ਮਤਲਬ ਕਿ ਲੰਗਰ ਬਣਦਾ। ਤਾਂ ਉਹ ਇਹ ਸੋਚ ਕੇ ਕਿ ਵੀ ਮੈਂ ਜੇ ਉੱਥੇ ਚਲਿਆ ਜਾਵਾਂ, ਆਪਣਾ ਬਾਜਰਾ ਲੈ ਕੇ ਵੇਚਾਂ, ਤਾਂ ਮੈਨੂੰ ਚੰਗੀ ਕਮਾਈ ਹੋ ਜੂਗੀ। ਇਹ ਸੋਚ ਕੇ ਨਾ ਉਹ ਆਪਣੇ ਊਠਾਂ ਦੇ ਉੱਤੇ 500 ਮਣ ਅਨਾਜ ਬਾਜਰਾ ਲੱਦ ਕੇ ਉੱਥੇ ਚਲੇ ਜਾਂਦਾ ਗੁਰੂ ਨਗਰੀ 'ਚ। ਅਤੇ ਜਦੋਂ ਗੁਰੂ ਨਗਰੀ ਦੇ ਵਿੱਚ ਜਾਂਦਾ ਨਾ, ਉੱਥੇ ਉਹ ਦੇਖਦਾ ਬਹੁਤ ਸਿੱਖ ਸੰਗਤਾਂ ਉੱਥੇ ਧਾਰਮਿਕ ਸਥਾਨ ਜਿਹੜਾ ਬਣਦਾ ਹੁੰਦਾ ਉਹਦੀ ਸੇਵਾ ਕਰਨ ਲੱਗੀਆਂ ਹੁੰਦੀਆਂ ਨੇ। ਵੱਡੇ ਵੱਡੇ ਅਮੀਰ ਧਨਾਢ ਬੰਦੇ ਵੀ ਉੱਥੇ ਸੇਵਾ ਕਰਦੇ ਹੁੰਦੇ ਆ। ਅਤੇ ਉੱਥੇ ਨਾ ਉਹਦੇ ਕੰਨਾਂ ਵਿੱਚ ਬਾਣੀ ਦੀਆਂ ਗੂੰਜਾਂ ਪੈਂਦੀਆਂ ਨੇ, ਚਾਰੇ ਪਾਸੇ ਬਾਣੀ ਪੜ੍ਹ ਹੁੰਦੀ ਆ। ਤਾਂ ਇਹਦਾ ਉਹਦੇ ਮਨ 'ਤੇ ਬੜਾ ਅਸਰ ਹੁੰਦਾ। ਉਹ ਸੋਚਦਾ ਵੀ ਮੈਂ ਵੀ ਜਾਵਾਂ, ਗੁਰੂ ਜੀ ਦੇ ਦਰਸ਼ਨ ਕਰਕੇ ਆਵਾਂ ਤੇ ਸ਼ਾਇਦ ਮੇਰੀ ਜ਼ਿੰਦਗੀ ਵੀ ਸਫਲ ਹੋ ਜਾਵੇ। ਇਸ ਤਰ੍ਹਾਂ ਉਹ ਉੱਥੇ ਜਾਂਦਾ, ਗੁਰੂ ਮਹਾਰਾਜ ਜੀ ਦੇ, ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਤੇ ਉੱਥੇ ਸੇਵਾ ਕਰਨ ਲੱਗ ਜਾਂਦਾ ਲੋਕਾਂ ਦੇ ਨਾਲ ਹੀ। ਇਸ ਤਰ੍ਹਾਂ ਸੇਵਾ ਕਰਦੇ ਕਰਦੇ ਇੱਕ ਦਿਨ ਗੁਰੂ ਜੀ ਦੇ ਸਿੱਖ ਗੁਰੂ ਜੀ ਕੋਲੇ ਆਉਂਦੇ ਆ, ਕਹਿੰਦੇ ਕਿ ਗੁਰੂ ਜੀ, ਲੰਗਰ ਦੇ ਵਿੱਚ ਅਨਾਜ ਖਤਮ ਹੋ ਗਿਆ। ਤਾਂ ਇਹ ਗੱਲ ਉਹ ਗੰਗਾ ਰਾਮ ਬ੍ਰਾਹਮਣ ਸੁਣ ਲੈਂਦਾ। ਉਹਨੂੰ ਹੁੰਦਾ ਕਿ ਮੇਰਾ ਅਨਾਜ ਵਿਕ ਜੂਗਾ, ਮੇਰਾ ਬਾਜਰਾ ਵਿਕ ਜੂਗਾ। ਉਹ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਕਿ ਗੁਰੂ ਮਹਾਰਾਜ ਜੀ, ਤੁਸੀਂ ਮੇਰਾ ਅਨਾਜ ਲੈ ਲਓ ਤੇ ਮੇਰੇ ਕੋਲੇ 500 ਮਣ ਅਨਾਜ ਆ। ਤਾਂ ਗੁਰੂ ਮਹਾਰਾਜ ਜੀ ਆਪਣੇ ਸਿੱਖਾਂ ਨੂੰ ਕਹਿੰਦੇ ਆ ਕਿ ਤੁਸੀਂ ਇੱਦਾਂ ਕਰੋ, 100 ਮਣ ਅਨਾਜ ਨਾ ਇਹਨਾਂ ਤੋਂ ਲੈ ਲਓ ਤੇ ਫਿਰ ਅੱਗੇ ਦੇਖਦੇ ਆ। ਇਸ ਤਰ੍ਹਾਂ ਉਹ 100 ਮਣ ਅਨਾਜ ਲੰਗਰ ਲਈ ਦੇ ਦਿੰਦਾ ਤੇ ਇਸ ਤਰ੍ਹਾਂ ਉੱਥੇ ਉਹ ਆਪਣੀ ਸੇਵਾ ਕਰਦਾ ਰਹਿੰਦਾ, ਸੰਗਤ ਦੇ ਵਿੱਚ ਗੁਰਬਾਣੀ ਪੜ੍ਹਦਾ ਰਹਿੰਦਾ। ਇਸ ਤਰ੍ਹਾਂ ਕਰਦੇ ਕਰਦੇ ਤਾਂ ਗੁਰੂ ਮਹਾਰਾਜ ਜੀ ਉਹਨੂੰ ਕਹਿੰਦੇ ਕਿ ਵੀ ਮੈਂ ਜਿਹੜਾ ਤੂੰ ਸਾਨੂੰ ਇਹ ਅਨਾਜ ਦਿੱਤਾ, ਇਹਦੀ ਕੀਮਤ ਮੈਂ ਤੈਨੂੰ ਵਿਸਾਖੀ ਤੋਂ ਬਾਅਦ ਦੇਵਾਂਗਾ। ਉਹ ਕਹਿੰਦਾ ਕੋਈ ਗੱਲ ਨਹੀਂ ਜੀ। ਇਸ ਤਰ੍ਹਾਂ ਕਰਦੇ ਕਰਦੇ 100-100 ਮਣ ਕਰਦੇ ਕਰਦੇ 500 ਮਣ ਅਨਾਜ ਆ ਜਿਹੜਾ ਗੁਰੂ ਮਹਾਰਾਜ ਜੀ ਉਹਦੇ ਤੋਂ ਲੈ ਲੈਂਦੇ ਆ। ਤੇ ਵਿਸਾਖੀ ਦਾ ਪੁਰਬ ਆ ਜਾਂਦਾ, ਸੰਗਤਾਂ ਧੂਮ ਧਾਮ ਨਾਲ ਵਿਸਾਖੀ ਦਾ ਪੁਰਬ ਮਨਾਉਂਦੀਆਂ ਨੇ। ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਉਹਨੂੰ, ਗੰਗਾ ਰਾਮ ਬ੍ਰਾਹਮਣ ਨੂੰ ਆਪਣੇ ਕੋਲ ਬੁਲਾਉਂਦੇ ਆ ਤੇ ਉਹਨੂੰ ਉਹਦੇ ਅਨਾਜ ਦੀ ਕੀਮਤ ਦਿੰਦੇ ਆ। ਤਾਂ ਗੰਗਾ ਰਾਮ ਬ੍ਰਾਹਮਣ ਕਹਿੰਦਾ ਵੀ ਗੁਰੂ ਮਹਾਰਾਜ ਜੀ, ਮੈਨੂੰ ਇਹਦੀ ਕੀਮਤ ਨਹੀਂ ਚਾਹੀਦੀ, ਮੈਂ ਤਾਂ ਤੁਹਾਡਾ ਸਿੱਖ ਬਣ ਕੇ ਤੁਹਾਡੀ ਸੇਵਾ ਵਿੱਚ ਰਹਿਣਾ ਚਾਹੁੰਦਾ। ਤਾਂ ਗੁਰੂ ਮਹਾਰਾਜ ਜੀ ਕਹਿੰਦੇ ਨਹੀਂ, ਤੂੰ ਆਪਣੇ ਘਰ ਜਾ ਕੇ ਭਾਗ ਲਾ ਤੇ ਆਪਣਾ ਜੋ ਤੇਰੀ ਕੀਮਤ ਆ ਉਹ ਤੂੰ ਲੈ ਲੈ। ਉਹ ਕਹਿੰਦਾ ਨਹੀਂ ਮਹਾਰਾਜ ਜੀ, ਮੈਂ ਇੱਥੇ ਰਹਿ ਕੇ ਸੰਗਤ ਦੇ ਵਿੱਚ ਸੇਵਾ ਕਰਨੀ ਆ ਤੇ ਮੈਨੂੰ ਆਪਣਾ ਸਿੱਖ ਬਣਾ ਲਓ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਉਹਨੂੰ, ਗੰਗਾ ਰਾਮ ਬ੍ਰਾਹਮਣ ਨੂੰ ਆਪਣਾ ਸਿੱਖ ਬਣਾ ਲਿਆ ਤੇ ਉਹਨਾਂ ਨੂੰ ਨਾਮਦਾਨ ਦਿੱਤਾ ਤੇ ਇਸ ਤਰ੍ਹਾਂ ਉੱਥੇ ਸੇਵਾ ਕਰਦਾ ਰਿਹਾ। ਫਿਰ ਗੁਰੂ ਮਹਾਰਾਜ ਜੀ ਨੇ ਉਹਨੂੰ ਹੁਕਮ ਲਾਇਆ ਕਿ ਤੁਸੀਂ ਬਠਿੰਡੇ ਜਾ ਕੇ ਸਿੱਖ ਸੰਗਤਾਂ ਨੂੰ ਪ੍ਰਚਾਰ ਕਰੋ। ਤਾਂ ਉਹ ਉੱਥੇ ਜਾ ਕੇ ਸਿੱਖ ਸੰਗਤਾਂ ਨੂੰ ਪ੍ਰਚਾਰ ਕਰਨ ਲੱਗ ਗਿਆ ਬਠਿੰਡੇ ਕਿ ਕਿਸ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਨੂੰ ਸੁਧਾਰ ਸਕਦੇ ਹਾਂ, ਕਿਸ ਤਰ੍ਹਾਂ ਗੁਰਬਾਣੀ ਪੜ੍ਹ ਕੇ ਅਸੀਂ ਆਪਣੀ ਜ਼ਿੰਦਗੀ ਵਧੀਆ ਬਣਾ ਸਕਦੇ ਹਾਂ। ਤੁਸੀਂ ਦੇਖੋ, ਗੰਗਾ ਰਾਮ ਬ੍ਰਾਹਮਣ ਜੋ ਕਿ ਇੱਕ ਲਾਲਚ ਦੇ ਵਿੱਚ ਆਇਆ ਸੀ, ਜਦੋਂ ਉਹਨੂੰ ਸੰਗਤ ਵਧੀਆ ਮਿਲ ਗਈ, ਉਹਦੇ ਮਨ ਵਿੱਚ ਸੇਵਾ ਦੀ ਭਾਵਨਾ ਜਾਗ ਗਈ। ਗੁਰਬਾਣੀ ਉਹਨੇ ਪੜ੍ਹੀ ਤਾਂ ਬਾਣੀ ਉਹਦੇ ਮਨ ਵਿੱਚ ਇਸ ਤਰ੍ਹਾਂ ਕੰਠ ਕਰ ਗਈ ਕਿ ਉਸ ਨੂੰ ਉਸ ਤੋਂ ਬਿਨਾਂ ਕੁਛ ਦਿਖਦਾ ਹੀ ਨਹੀਂ ਸੀ। ਮਾਇਆ ਦਾ ਲਾਲਚ ਉਹਦੇ ਮਨ ਤੋਂ ਚੱਕ ਹੋ ਗਿਆ। ਇੰਨੀ ਮਹਿਮਾ ਬਾਣੀ ਦੀ ਤੇ ਗੁਰੂ ਦੀ ਸੰਗਤ ਦੀ। ਇਸ ਤਰ੍ਹਾਂ ਜੀ ਅੱਜ ਦੇ ਟਾਈਮ ਦੇ ਵਿੱਚ ਗੁਰਬਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਕਹਿੰਦੇ ਨੇ ਕਿ ਕਲਯੁਗ ਆ ਗਿਆ। ਕਲਯੁਗ ਕਿਉਂ ਆਇਆ? ਕਿਉਂਕਿ ਸਾਡੀ ਜਿਹੜਾ ਚੇਤ ਮਨ ਆ, ਇਹ ਸਾਨੂੰ ਗਲਤ ਪਾਸਿਆਂ ਨੂੰ ਲਈ ਜਾ ਰਿਹਾ, ਸਾਡੀ ਸੋਚ ਗਲਤ ਬਣਾ ਰਿਹਾ।
ਅਤੇ ਆਪਣੇ ਮਨ ਨੂੰ ਨਿਰਮਲ ਕਰਨ ਲਈ ਸਾਨੂੰ ਬਾਣੀ ਪੜ੍ਹਨੀ ਪੈਣੀ ਆ, ਪੜ੍ਹਨੀ ਚਾਹੀਦੀ ਆ, ਔਰ ਉਹਨੂੰ ਉਹਦੇ ਅਰਥਾਂ ਨੂੰ ਵੀ ਸਮਝਣਾ ਚਾਹੀਦਾ ਅਤੇ ਉਹਨੂੰ ਆਪਣੀ ਜ਼ਿੰਦਗੀ ਵਿੱਚ ਢਾਲਣਾ ਚਾਹੀਦਾ। ਸਾਨੂੰ ਆਪਣੇ ਬੱਚਿਆਂ ਨੂੰ ਹਾਈ ਐਜੂਕੇਸ਼ਨ ਦੇ ਨਾਲ ਨਾਲ ਗੁਰਬਾਣੀ ਬਾਰੇ ਦੱਸਣਾ ਚਾਹੀਦਾ, ਗੁਰਬਾਣੀ ਦੇ ਅਰਥ ਸਮਝਾਉਣੇ ਚਾਹੀਦੇ ਆ, ਤਾਂ ਕਿ ਬੱਚੇ ਉਹਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਸਕਣ ਅਤੇ ਆਪਣੀ ਜ਼ਿੰਦਗੀ ਵਧੀਆ ਬਣਾ ਸਕਣ। ਮਿਹਨਤ ਤਾਂ ਹਰ ਕੋਈ ਕਰਦਾ, ਪਰ ਜਦੋਂ ਕੋਈ ਚੰਗੀ ਸੋਚ ਰੱਖ ਕੇ ਮਿਹਨਤ ਕਰਦਾ, ਉਸ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਢਾਲਦਾ ਨਾ, ਤਾਂ ਉਹਦੀ ਜ਼ਿੰਦਗੀ ਵਿੱਚ ਸਕੂਨ, ਖੁਸ਼ੀਆਂ, ਖੇੜੇ ਭਰ ਜਾਂਦੇ ਆ। ਇਸ ਲਈ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ, ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਅਤੇ ਖੇੜੇ ਭਰਨ ਲਈ, ਆਪਣੇ ਬੱਚਿਆਂ ਨੂੰ ਸਹੀ ਰਸਤਾ ਦਿਖਾਉਣ ਲਈ ਉਹਨਾਂ ਨੂੰ ਬਾਣੀ ਬਾਰੇ ਦੱਸੋ, ਬਾਣੀ ਦੀ ਮਹੱਤਤਾ ਦੱਸੋ ਕਿ ਇਸ ਬਾਣੀ ਨੂੰ ਪੜ੍ਹ ਕੇ ਉਹ ਆਪਣੀ ਜ਼ਿੰਦਗੀ ਨੂੰ ਕਿੰਨੀ ਵਧੀਆ ਬਣਾ ਸਕਦੇ ਨੇ। ਇਹ ਜ਼ਿੰਦਗੀ ਜੀ ਪਰਮਾਤਮਾ ਨੇ ਸਾਨੂੰ ਇਨਸਾਨੀ ਜਾਮਾ ਜਿਹੜਾ ਦਿੱਤਾ ਨਾ, ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਸਾਨੂੰ ਇਹ ਜਾਮਾ ਮਿਲਿਆ। ਇਸ ਇਨਸਾਨੀ ਜਾਮੇ ਦੇ ਵਿੱਚ ਸਾਨੂੰ ਪਰਮਾਤਮਾ ਨੇ ਦੱਸਿਆ, ਸਾਰਾ ਗੁਰਬਾਣੀ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹਾਂ, ਪਰ ਫਿਰ ਵੀ ਅਸੀਂ ਇੱਧਰ ਉੱਧਰ ਭਟਕਦੇ ਫਿਰਦੇ ਹਾਂ। ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਸਫਲ ਬਣਾ ਸਕਦੇ ਹੋ, ਸਾਡੀ ਸਿੱਖ ਇਤਿਹਾਸ ਵਿੱਚ ਬਹੁਤ ਜ਼ਿਆਦਾ ਸਾਖੀਆਂ ਨੇ, ਬਹੁਤ ਘਟਨਾਵਾਂ ਨੇ। ਇਸ ਲਈ ਆਪਣੇ ਮਨ ਨੂੰ ਜੀ, ਇਸ ਅਚੇਤ ਮਨ ਨੂੰ ਇੱਧਰ ਉੱਧਰ ਭਟਕਾਉਣ ਦੀ ਬਜਾਏ ਉਸ ਗੁਰੂ ਮਹਾਰਾਜ ਜੀ ਦੀ ਲੜ ਲਾਓ, ਸੰਗਤ ਦੇ ਵਿੱਚ ਜਾਓ, ਸੇਵਾ ਭਾਵਨਾ ਲਿਆਓ ਅਤੇ ਮਿਹਨਤ ਕਰੋ, ਕਰਮ ਸੋਹਣੇ ਕਰੋ, ਵਧੀਆ ਕਰਮ ਕਰੋ, ਤਾਂ ਦੇਖਿਓ ਜ਼ਿੰਦਗੀ ਵਿੱਚ ਤੁਹਾਡੇ ਸਫਲਤਾ ਕਿੱਦਾਂ ਪੈਰ ਚੁੰਮਦੀ। ਇਹ ਗਰੰਟੀ ਆ। ਜਿਸ ਨੇ ਵੀ ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹ ਲਈ ਨਾ, ਜੋ ਵੀ ਉਸ ਗੁਰੂ ਮਹਾਰਾਜ ਦੀ ਲੜ ਲੱਗ ਗਿਆ ਨਾ, ਉਸ ਦੀ ਜ਼ਿੰਦਗੀ ਸਫਲ ਹੋ ਜਾਂਦੀ ਹੈ। ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ ਕਿੰਨੀ ਵਧੀਆ ਹੋ ਜਾਣੀ ਆ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਆ। ਮੈਂ ਖੁਦ ਆਪਣੀ ਜ਼ਿੰਦਗੀ ਨੂੰ ਉਸ ਮਹਾਰਾਜ ਦੇ ਗੁਰੂ ਬਾਣੀ ਦੇ ਲੜ ਲਾਇਆ, ਉਸ ਬਾਣੀ ਨੂੰ ਸਮਝਿਆ, ਤਾਂ ਹੀ ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇਹ ਵਿਚਾਰ ਰੱਖ ਰਹੀ ਹਾਂ। ਮੇਰਾ ਤਾਂ ਜੀ ਇਹੀ ਕਹਿਣਾ, ਆਪਣੀ ਜ਼ਿੰਦਗੀ ਨੂੰ ਸਫਲ ਬਣਾਓ, ਉਸ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਲਾਓ। ਸਤਿ ਸ੍ਰੀ ਅਕਾਲ ਜੀ। Please like, share and subscribe my channel. ਕਿਸੇ ਭੈਣ ਭਰਾ ਨੂੰ ਮੇਰੇ ਵਿਚਾਰ ਸੋਹਣੇ ਲੱਗਦੇ ਹੋਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।